ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਲੈ ਚੱਲਦਾ ਮੈਂ ਅੰਬ ਦੇ ਬਾਗ ਦੇ ਵਿੱਚ, ਜਿੱਥੇ ਬਾਈ ਨੇ 6 ਕਿੱਲੇ ਨੇ ਜਿਹੜੇ ਅੰਬ ਦੇ ਲਾਏ ਹੋਏ ਨੇ। ਤਕਰੀਬਨ ਤੁਸੀਂ ਦੇਖ ਲਓ ਵੀ 5 ਤੋਂ 6 ਸਾਲ ਲੱਗਦੇ ਨੇ ਇਹ ਬੂਟਾ ਵਧੀਆ ਪ੍ਰਿਪੇਅਰ ਹੋਣ ਦੇ ਵਿੱਚ ਤੇ ਫਲ ਦੇਣ ਯੋਗ ਹੋਣ ਦੇ ਵਿੱਚ। ਹੁਣ ਬਹੁਤ ਸਾਰੀਆਂ ਵੈਰਾਈਟੀਆਂ ਆ ਚੁੱਕੀਆਂ ਨੇ ਜਿਹੜੀਆਂ ਜਲਦੀ ਤਿਆਰ ਹੋ ਜਾਂਦੀਆਂ ਨੇ। ਪਰ ਇਹ ਦੇਖਿਆ ਗਿਆ ਸਾਡੇ ਕਿਸਾਨ ਭਰਾਵਾਂ ਦੇ ਨਾਲ ਵੀ ਜਦੋਂ ਉਹ ਵੈਰਾਈਟੀ ਜਾਂ ਸੀਡ ਲੈਣ ਜਾਂਦੇ ਨੇ, ਉਦੋਂ ਉਹਨਾਂ ਨਾਲ ਕਿਤੇ ਨਾ ਕਿਤੇ ਠੱਗੀ ਹੋ ਜਾਂਦੀ ਹੈ। ਸੋ ਬਾਗ ਦੇ ਜਿਹੜੀ ਸਫਲਤਾ ਦਾ ਮੁੱਖ ਕਾਰਨ ਆ, ਜੇ ਬਾਈ ਨਾਲ ਵੀ ਮੈਂ ਗੱਲ ਕੀਤੀ ਆ, ਉਹਦਾ ਮੇਨ ਕਾਰਨ ਇਹੀ ਆ ਵੀ ਜਿਹੜੀ ਤੁਹਾਨੂੰ ਕੁਆਲਿਟੀ ਤੇ ਮਿਲ ਰਹੀ ਆ, ਵੈਰਾਈਟੀ ਮਿਲ ਰਹੀ ਆ, ਉਹ ਓਰੀਜਨਲ ਹੋਣੀ ਚਾਹੀਦੀ ਆ। ਤੁਸੀਂ ਬਕਾਇਦਾ ਕਿਸੇ ਯੂਨੀਵਰਸਿਟੀ ਤੋਂ ਲਵੋ, ਵੈਰੀਫਾਈ ਕਰਵਾ ਕੇ ਲਵੋ, ਕੋਈ ਸਰਟੀਫਿਕੇਟ ਹੋਵੇ, ਕੋਈ ਗੌਰਮੈਂਟ ਦੇ ਅਦਾਰੇ ਰਾਹੀਂ ਲਵੋ, ਮਤਲਬ ਕਿ ਇੱਦਾਂ ਦੀ ਕੁਆਲਿਟੀ ਹੀ ਤੁਹਾਡੀ ਸਫਲਤਾ ਤੈਅ ਕਰੂਗੀ। ਕਿਉਂਕਿ ਬਹੁਤ ਸਾਰੇ ਲੋਕ ਨੇ ਬਾਗ ਲਾ ਲੈਂਦੇ ਨੇ ਬਈ, ਅਤੇ ਜਲਦੀ ਉਹ ਫਿਰ ਉਹਨੂੰ 3-4 ਸਾਲਾਂ ਬਾਅਦ ਕੁਛ ਜਦੋਂ ਆਊਟਪੁੱਟ ਨਹੀਂ ਦਿਸਦੀ ਹੈਗੀ, ਫਿਰ ਵਾਹੁਣੇ ਪੈਂਦੇ ਨੇ, ਘਾਟਾ ਪੈਂਦਾ। ਸੋ ਇਹ ਬਾਈ ਨੇ 6 ਕਿੱਲਿਆਂ ਦੇ ਵਿੱਚ ਅੰਬ ਦਾ ਬਾਗ ਲਾਇਆ ਹੋਇਆ। ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਜੇਕਰ ਹਰੇਕ ਕਿਸਾਨ ਆਪਦੀ ਜ਼ਮੀਨ ਦਾ ਜਾਂ ਅੱਠਵਾਂ ਨੌਵਾਂ ਹਿੱਸਾ, ਕੁਛ ਪਰਸੈਂਟ ਜਾਂ 20% ਜਿਹੜੀ ਜ਼ਮੀਨ ਆ ਉਹਦੇ ਉੱਪਰ ਬਾਗ ਲਾਵੇ, ਅੱਡ ਅੱਡ ਵੈਰਾਈਟੀਆਂ ਲਾਵੇ, ਹੈ ਨਾ, ਤਾਂ ਪੰਜਾਬ ਸਰਵਾਈਵ ਕਰਦਾ ਰਹੂ ਅਤੇ ਅਗਲੀ ਪੀੜ੍ਹੀ ਆ ਜਿਹੜੀ ਜਨਰੇਸ਼ਨ ਆ, ਉਹ ਸੌਖੀ ਕੱਢ ਲਊ ਮੇਰੇ ਹਿਸਾਬ ਨਾਲ। ਕਿਉਂਕਿ ਇੱਕ ਵਾਰੀ ਇਹਦੇ ਵਿੱਚ ਕੀ ਆ, 3-4 ਸਾਲ ਤਾਂ ਤੁਸੀਂ ਮਲਟੀ ਕ੍ਰੋਪਿੰਗ ਕਰ ਸਕਦੇ ਹੋ, ਕੋਈ ਫਰਕ ਨਹੀਂ ਪੈਂਦਾ ਹੈਗਾ। ਜੇ ਤੁਸੀਂ ਹੋਰ ਫਸਲਾਂ ਨਾਲ ਹੀ ਬੀਜੀ ਜਾਂਦੇ ਹੋ ਤਾਂ ਜ਼ਿਆਦਾ ਫਰਕ ਨਹੀਂ ਪੈਂਦਾ। ਬਸ ਫਰਕ ਇੰਨਾ ਕੁ ਪੈਂਦਾ ਵੀ ਮਿਹਨਤ ਥੋੜ੍ਹੀ ਜ਼ਿਆਦਾ ਕਰਨੀ ਪੈਣੀ ਆ ਫਸਲ ਵਿੱਚੋਂ ਕੱਟਣ ਵੇਲੇ, ਤਾਂ ਸਿੱਧੀ ਕੰਬਾਈਨ ਨਹੀਂ ਚੱਲਣੀ ਹੈਗੀ। ਸੋ ਦੇਖਿਆ ਜਾਵੇ ਤਾਂ ਪੰਜਾਬ ਦੀ ਧਰਤੀ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਤਾਂ ਹੈ ਨਹੀਂ ਜਿਹੜੀ ਨਾ ਹੋ ਸਕੇ। ਸੋ ਪੰਜਾਬ ਵੱਡੀ ਮੰਡੀ ਬਣ ਸਕਦਾ, ਐਕਸਪੋਰਟ ਕਰ ਸਕਦਾ, ਵਧੀਆ ਵਧੀਆ ਵੈਰਾਈਟੀਆਂ ਨੇ ਅੰਬ ਦੀਆਂ। ਸੋ ਤੁਹਾਨੂੰ ਬਾਗ ਮੈਂ ਪੂਰਾ ਦਿਖਾ ਦੇਣਾ, ਬਹੁਤ ਹੀ ਸਿਰੇ ਦਾ ਅਤੇ ਦਰੁਸਤ ਬੂਟੇ ਨੇ ਸਾਰੇ। ਤਕਰੀਬਨ ਅੰਦਾਜ਼ਾ ਲਾ ਲਓ ਵੀ ਵਿੱਚ ਬੂਟੇ ਤਾਂ ਇੱਦਾਂ ਦੇ ਨੇ ਜਿੱਥੋਂ ਤਕਰੀਬਨ ਲਾ ਲਓ ਵੀ 10 ਕੁਆਂਟਲ ਤੱਕ ਦਾ ਫਰੂਟ ਲੱਗਿਆ ਹੋਇਆ ਹੈਗਾ। 10 ਕੁਆਂਟਲ ਜੇ 3000 ਨੂੰ ਕੁਆਂਟਲ ਦੇ ਹਿਸਾਬ ਨਾਲ ਵੀ ਵਿਕਦਾ, ਘੱਟੋ ਘੱਟ ਲਾ ਲਿਆ 30,000 ਦਾ ਇੱਕ ਪੌਦੇ ਤੋਂ ਹੁੰਦਾ। ਘੱਟੋ ਘੱਟ 100 ਪਲੱਸ ਪੌਦੇ ਲੱਗਦੇ ਨੇ। ਜੇ ਆਪਾਂ ਘੱਟੋ ਘੱਟ ਵੀ ਲਾਈਏ ਤਾਂ 5-6 ਲੱਖ ਤੋਂ ਇਹ ਬਾਗ ਸਾਲ ਦਾ ਆਮਦਨ ਘੱਟ ਨਹੀਂ ਹੁੰਦੀ। ਦੂਸਰੇ ਪਾਸੇ ਅਸੀਂ ਜੇ ਦੇਖ ਲਈਏ ਵੀ ਹੁਣ ਕਣਕ ਅਤੇ ਜੀਰੀ ਦਾ ਜਿਹੜਾ ਹਿਸਾਬ ਕਿਤਾਬ ਆ, ਉਹ 1.5 ਲੱਖ ਤੋਂ ਵੱਧ ਨਹੀਂ ਜਾਂਦਾ ਹੈ। ਖਰਚੇ ਵੀ ਉੱਪਰ ਨੇ, ਸਾਡੀ ਧਰਤੀ ਵੀ ਖਰਾਬ ਹੁੰਦੀ ਆ ਅਤੇ ਸਾਨੂੰ ਕਿਸਾਨਾਂ ਨੂੰ ਮੰਡੀਆਂ 'ਚ ਵੀ ਰੁਲਣਾ ਪੈਂਦਾ। ਸੋ ਇਹ ਬਾਗ ਆ ਬਾਈ ਦਾ, ਨਾਭੇ ਤੋਂ ਜਦੋਂ ਅਸੀਂ ਮਲੇਰਕੋਟਲਾ ਰੋਡ 'ਤੇ ਜਾਂਦੇ ਹਾਂ ਨਾ, ਉੱਥੇ ਲਾਇਆ ਹੋਇਆ ਬਾਈ ਨੇ। ਤਕਰੀਬਨ ਕਾਫੀ ਟੈਕਨੀਕਲ ਬਾਈ ਨੇ ਘੋਖ ਕੇ ਬੂਟੇ ਲਾਏ ਹੋਏ ਨੇ, ਬਹੁਤ ਵਧੀਆ ਕੁਆਲਿਟੀ ਦੇ ਨੇ। ਤੁਸੀਂ ਦੇਖ ਰਹੇ ਹੋ ਇਹ ਅੰਬ ਵੀ ਬਹੁਤ ਵਧੀਆ ਲੱਗੇ ਹੋਏ ਨੇ ਬਾਈ ਦੇ। ਅਲੱਗ-ਅਲੱਗ ਵੈਰਾਈਟੀਆਂ ਨੇ, ਆਪਾਂ ਦੇਖ ਵੀ ਲੈਂਦੇ ਹਾਂ।
ਹਾਂ, ਉਹ ਕੁੜੀ ਉਹਨਾਂ ਦੀ ਕੁੜੀ ਨੇ ਦੇਖ।